ਇੱਕ ਇੱਕ ਮਿੰਟ ਬੋਲਾਂਗੇ, ਇੱਧਰ ਧਿਆਨ।
ਬਹੁਤ ਹੀ ਸਤਿਕਾਰਯੋਗ ਬੇਰੁਜ਼ਗਾਰ ਸਾਥੀਓ, ਜਿਵੇਂ ਕਿ ਆਪਣਾ ਜਿਹੜਾ ਅੱਜ ਦਾ ਤੈਅ ਪ੍ਰੋਗਰਾਮ ਸੀਗਾ ਸੰਗਰੂਰ ਵਿਖੇ, ਜੋ ਕਿ ਆਪਾਂ ਨੂੰ ਪਤਾ ਹੈ ਕਿ ਆਪਾਂ ਪੱਕਾ ਮੋਰਚਾ ਦਾ ਐਲਾਨ ਕੀਤਾ ਸੀ ਸੰਗਰੂਰ ਵਿਖੇ, ਉਹ ਲਾਉਣ ਦੇ ਲਈ ਇੱਥੇ ਪਹੁੰਚਣਾ ਸੀਗਾ, ਪਰ ਆਪਣੇ ਜਿਹੜਾ ਹੈਗਾ ਸੀ ਨਾਲ ਹੀ ਇੱਕ ਹੋਰ ਪੈਰਲਲ ਪ੍ਰੋਗਰਾਮ ਰੱਖਿਆ ਹੋਇਆ ਸੀ ਜੋ ਗੁਪਤ ਸੀ, ਉਹ ਫਰੀਦਕੋਟ ਵਿਖੇ ਕੀਤਾ ਗਿਆ। ਟੈਂਕੀ ਤੇ ਆਪਣੇ ਸਾਥੀ ਚੜ੍ਹੇ ਸੀ। ਉੱਥੇ ਜਿਹੜਾ ਹੈਗਾ ਆਪਾਂ ਨੂੰ ਜੋ ਮੀਟਿੰਗ ਮਿਲੀ ਸੀ 26 ਤਰੀਕ ਦੀ, ਉਸ ਤੋਂ ਬਾਅਦ ਜਿਹੜਾ ਸੰਗਰੂਰ ਜਿਹੜਾ ਮੋਰਚਾ ਸ਼ੁਰੂ ਹੋਣਾ ਸੀਗਾ, ਸਾਥੀਆਂ ਦੀ ਗਿਣਤੀ ਇੱਥੇ ਜਦੋਂ ਸ਼ੁਰੂ ਹੋਣ ਸਾਰ ਹੀ ਪੁਲਿਸ ਨੇ ਜਿਹੜਾ ਅੱਗੇ ਦਾ ਰਵੱਈਆ ਜੋ ਸ਼ੁਰੂ ਕਰ ਦਿੱਤਾ, ਉਸੇ ਰਵੱਈਏ ਤਹਿਤ ਇਹਨਾਂ ਨੂੰ ਚੁੱਕ ਕੇ ਜਿਹੜਾ ਹੈਗਾ ਸੀਗਾ ਥਾਣਿਆਂ ਦੇ ਵਿੱਚ ਬੰਦ ਕਰ ਦਿੱਤਾ ਗਿਆ। ਤੇ ਇੱਕ ਨਵਾਂ ਇਹਨਾਂ ਨੇ ਰਵੱਈਆ ਸ਼ੁਰੂ ਕੀਤਾ ਕਿ ਜਿਹੜਾ ਥਾਣਿਆਂ ਦੇ ਵਿੱਚ ਬੰਦ ਕਰਦੇ ਆ, ਉਹਨਾਂ ਨੂੰ 4-4, 5-5 ਦਿਨ ਇਸ ਤਰੀਕੇ ਨਾਲ ਜੇਲ੍ਹਾਂ 'ਚ ਭੇਜ ਦਿੱਤਾ ਜਾਂਦਾ ਜਿਵੇਂ ਉਹ ਮਾਹੌਲ ਖਰਾਬ ਕਰਦੇ ਆ। ਉਸੇ ਤਹਿਤ ਇਹਨਾਂ ਨੂੰ ਰੱਖਿਆ ਗਿਆ ਸੀ ਕਿਉਂਕਿ ਅਗਲੇ ਜਿਹੜੇ ਪ੍ਰੋਗਰਾਮ 15 ਅਗਸਤ ਤੇ ਜਿਹੜਾ ਹੈਗਾ ਸੀਗਾ ਉਸ ਨੂੰ ਗਾਂਹ ਕੀਤਾ ਜਾਵੇ। ਪਰ ਜਿਹੜੀ ਜਥੇਬੰਦੀ ਹੈ, ਭਰਾਤਰੀ ਜਥੇਬੰਦੀਆਂ, ਖਾਸ ਕਰਕੇ ਡੀਟੀਐਫ ਦਾ ਬਹੁਤ ਸਾਥ ਸੀਗਾ, ਬਹੁਤ ਸਾਰੇ ਸਾਥੀ ਬਾਅਦ ਚ ਇਕੱਠੇ ਹੋ ਕੇ ਡਟੇ ਰਹੇ। ਤਾਂ ਆਖਰਕਾਰ ਹੁਣ ਜਿਹੜਾ ਟਾਈਮ ਵੀ ਬਹੁਤ ਹੋ ਚੁੱਕਿਆ ਹੈ, ਪਰ ਪ੍ਰਸ਼ਾਸਨ ਨੂੰ ਜਿਹੜਾ ਮਜਬੂਰ ਹੋ ਕੇ ਸਾਰੇ ਸਾਥੀਆਂ ਨੂੰ, ਚਾਹੇ ਉਹ ਘਰਾਂ ਦੇ ਵਿੱਚ ਸੀਗੇ, ਚਾਹੇ ਉਹ ਥਾਣਿਆਂ ਦੇ ਵਿੱਚ ਸੀ, ਚਾਹੇ ਉਹ ਸੰਗਰੂਰ ਥਾਣੇ ਦੇ ਵਿੱਚ ਜਿਹੜੇ ਡਟੇ ਹੋਏ ਸੀਗੇ, ਡੱਕੇ ਹੋਏ ਸੀ ਆਪਣੇ ਸਾਥੀ, ਸਾਰਿਆਂ ਨੂੰ ਰਿਲੀਜ਼ ਕਰਾਇਆ ਗਿਆ। ਔਰ ਉਸ ਦੇ ਨਾਲ ਹੀ ਜਿਹੜੀ ਆਪਣੀ ਸੀਗੀ ਮੰਗ ਨਾਲ ਅਸੀਂ ਮੀਟਿੰਗ ਵੀ ਲੈਣੀ ਹੈ, ਉਹ ਮੀਟਿੰਗ ਵੀ ਜਿਹੜੀ ਹੈਗੀ ਹੈ ਕੈਬਨਿਟ ਸਬ ਕਮੇਟੀ ਦੀ ਜਿਹੜੀ ਹੈਗੀ ਹੈ ਉਹ ਦਿੱਤੀ ਗਈ ਹੈ, ਜਿਸ ਦੇ ਵਿੱਚ ਜਿਹੜਾ ਹੈਗਾ ਕੈਬਨਿਟ ਸਬ ਕਮੇਟੀ ਵਿੱਚ ਐਜੂਕੇਸ਼ਨ ਮਿਨਿਸਟਰ ਤੇ ਨਾਲ ਹੈਲਥ ਮਿਨਿਸਟਰ ਤੇ ਉਹਨਾਂ ਦਾ ਪੈਨਲ ਬੈਠੂਗਾ। ਉਹ ਬੈਠ ਕੇ ਜਿਹੜਾ ਹੈਗਾ ਆਪਣੀ ਜਿਹੜੀ ਇਹਨਾਂ ਨੇ ਜ਼ਿੰਮੇਵਾਰੀ ਵੀ ਲਈ ਪ੍ਰਸ਼ਾਸਨ ਨੇ ਮੀਟਿੰਗ ਕਰਾਉਣ ਦੀ, ਤਾਂ ਇਸ ਕਰਕੇ ਜਿਹੜਾ ਹੈਗਾ ਹੁਣ ਸਾਥੀਆਂ ਨੂੰ ਰਿਲੀਜ਼ ਕਰਾ ਲਿਆ ਗਿਆ ਹੈਗਾ, ਜੋ ਕਿ ਬਹੁਤ ਹੀ ਜਿਹੜਾ ਪ੍ਰਾਪਤੀ ਹੈ ਸਾਥੀਆਂ ਦੀ, ਜਿਨ੍ਹਾਂ ਨੇ ਐਡਾ ਵੱਡਾ ਸੰਘਰਸ਼ ਕੀਤਾ ਤੇ ਅੰਦਰ ਵੀ ਜਿਹੜਾ ਹੌਸਲੇ ਨਾਲ ਡਟੇ ਰਹੇ ਆ।